ਕਿੱਲੋ ਤਿਆਰ ਵਾਲੀ ਤੀਜੇ ਸੂਏ ਵਾਲੀ ਦਿਖਾਈ ਹੈ ਤੇ ਨੰਬਰ ਸੱਜਣੋ ਕਰੀ ਜਾਇਓ ਨੋਟ ਇਹਨਾਂ ਦੇ, ਤੇ ਰੇਟ ਬਾਈ ਨੂੰ ਫੋਨ ਮਿਲਾ ਲਿਓ, ਰੇਟ ਹੋ ਜਾਂਦਾ ਹੁੰਦਾ, ਕੋਈ ਦਿੱਕਤ ਨਹੀਂ। ਲੈ ਹੁਣ ਲੈ ਕੇ ਚੱਲ। ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਆਪਾਂ ਪਿੰਡ ਹੰਡਿਆਇਆ, ਕੋਠੇ ਚੁੰਗਾ, ਪੰਡਤਾਂ ਵਾਲੇ ਕੋਠੇ ਵੱਜਦੇ ਨੇ ਸੱਜਣੋ। ਅੱਜ ਤੁਹਾਡੇ ਵਾਸਤੇ ਆਪਾਂ 14 ਝੋਟੀਆਂ ਲੈ ਕੇ ਆਏ ਆ for sale, ਜਿਹੜੀਆਂ ਕਿ 15 ਕਿੱਲੋ ਤੋਂ ਲਾ ਕੇ 20 ਕਿੱਲੋ ਵਾਲੀਆਂ ਨੇ। ਰੇਟ ਸੱਜਣੋ ਇਹਨਾਂ ਦਾ 1.10 ਤੋਂ ਲਾ ਕੇ 1.70 ਦਾ ਰੇਟ ਰਹੂਗਾ। ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਕੱਲੀ ਕੱਲੀ ਝੋਟੀ ਬਾਰੇ ਬਾਈ ਤੋਂ ਲੈਣੇ ਆ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਮ ਦੱਸੋ ਕੀ ਹੈ?
ਨਾਮ ਦੀਪਕ ਸ਼ਰਮਾ ਬਾਈ।
ਇਹ ਕਿਹੜਾ ਆਪਣਾ ਕੋਠਿਆਂ ਦਾ ਨਾਮ ਕੀ ਵੱਜਦਾ ਜੀ?
ਆਪਣਾ ਪਿੰਡ ਹੰਡਿਆਇਆ ਜੀ, ਕੋਠੇ ਚੁੰਗ ਦੇ ਨਾਲ ਆਪਣੇ ਕੋਠੇ ਪੰਡਤਾਂ ਦੇ ਜੀ।
ਹਾਂਜੀ। ਅੱਛਾ ਜੀ, ਐਗਜ਼ੈਕਟ ਲੋਕੇਸ਼ਨ ਸਾਹਮਣੇ ਕੋਈ ਚੀਜ਼?
ਬਠਿੰਡਾ ਰੋਡ ਤੇ ਜੀ, ਆਨੰਦ ਪੋਲਟਰੀ ਫਾਰਮ ਦੇ ਬਿਲਕੁਲ ਸਾਹਮਣੇ ਜੀ।
ਠੀਕ ਆ ਬਾਈ, ਕਿੰਨੇ ਕੁ ਜਾਨਵਰ ਨੇ ਆਪਣੇ ਕੋਲ ਸੇਲ ਅੱਜ?
ਆਪਣੇ ਕੋਲੇ ਅੱਜ 14 ਜਾਨਵਰ ਨੇ ਜੀ।
ਡੈਰੀ ਦਾ ਕੰਮ ਆ ਜੀ ਆਪਣਾ?
ਹਾਂਜੀ।
ਡੈਰੀ ਫਾਰਮਿੰਗ ਦਾ ਕੰਮ?
ਹਾਂਜੀ, ਡੈਰੀ ਫਾਰਮਿੰਗ ਦਾ ਜੀ।
ਦੁੱਧ ਕਿੰਨੇ ਤੋਂ ਕਿੰਨਾ ਹੋਊਗਾ ਜੀ?
ਦੁੱਧ 14 ਕਿੱਲੋ ਤੋਂ ਲੈ ਕੇ 20 ਕਿੱਲੋ ਤੱਕ ਤਿਆਰ ਹੈ ਜੀ ਇਸ ਟਾਈਮ।
ਠੀਕ ਆ ਜੀ, ਫਿਰ ਇੱਕ ਨੰਬਰ ਤੋਂ ਕਰੀਏ ਸ਼ੁਰੂ ਬਾਈ?
ਹਾਂਜੀ ਬਾਈ, ਆਹ 20 ਕਿੱਲੋ ਆ ਜੀ ਇਹਦੇ ਥੱਲੇ।
ਇਹਦੀ ਡਿਟੇਲ ਦੱਸੋ, ਸੂਆ ਕਿਹੜਾ, ਦੁੱਧ ਕਿੰਨਾ ਜੀ?
ਇਹਦਾ ਤੀਜਾ ਸੂਆ ਜੀ।
ਅੱਛਾ ਜੀ, ਤਾਜੀ ਸੂਈ ਆ ਬਾਈ?
ਹਾਂਜੀ, ਤਾਜੀ ਸੂਈ ਹੈ ਜੀ, 8 ਦਿਨ ਹੋਏ ਜੀ ਇਹਨੂੰ ਸੂਈ ਨੂੰ।
ਠੀਕ ਆ ਜੀ, ਦੁੱਧ ਕਿੰਨਾ ਇਹ ਥੱਲੇ?
ਤੇ 20 ਕਿੱਲੋ ਦੁੱਧ ਇਸ ਟਾਈਮ ਤਿਆਰ ਹੈ ਜੀ, ਆਪਾਂ ਮਿਣ ਕੇ ਦਵਾਂਗੇ।
ਮਿਣ ਕੇ 20 ਕਿੱਲੋ ਦੇ ਦਾਂਗੇ ਆਪਾਂ, ਦੋ ਟਾਈਮ ਚਾਰ ਟਾਈਮ ਬੰਦਾ ਤਸੱਲੀ ਕਰ ਲਿਆ।
ਹਾਂਜੀ, ਚਾਹੇ ਚਾਰ ਟਾਈਮ ਚੋਈ ਚੱਲੇ ਜੀ, ਕੋਈ ਚੱਕਰ ਨਹੀਂ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 1.70 ਆ ਬਾਈ ਜੀ।
ਕਿੰਨੇ ਦਾ ਮਾਣ ਤਾਨ ਹੋ ਜੂ ਜੋ?
ਮਾਣ ਤਾਨ ਮੌਕੇ ਤੇ ਬਸ, ਕੋਈ ਬਾਹਲਾ ਨਹੀਂ, ਫਿਕਸ ਪ੍ਰਾਈਸ ਹੀ ਹੈ ਜੀ ਬਸ।
ਅੱਛਾ, ਫਿਕਸ ਰੇਟ ਹੀ ਹੈ ਜੀ।
ਹਾਂਜੀ ਹਾਂ, ਥੋੜਾ ਮੋਟਾ ਵੀ ਬਸ ਹੋ ਸਕਦਾ।
ਲੈ ਸੱਜਣੋ, ਪਹਿਲੀ ਇਹ ਝੋਟੀ ਲੱਗਿਆ ਤੁਹਾਨੂੰ 20 ਕਿੱਲੋ ਤਿਆਰ ਵਾਲੀ ਦਿਖਾਉਣਾ। ਇੱਕ ਵਾਰੀ ਥਣ ਹਵਾਨਾ ਦੇਖ ਲਓ, ਸਿੰਗ ਸੱਜਣੋ ਜ਼ਰੂਰ ਖੁੱਲ੍ਹਾ ਪਰ ਬਾਡੀ ਬਹੁਤ ਡਬਲ ਹੈ ਮੈਂਸ ਦੀ। ਇੱਕ ਵਾਰੀ ਥਣ ਥੁਣ ਦਿਖਾ ਦੇਣੇ ਆਪਾਂ ਨੇੜੇ ਤੋਂ, ਥਣਾਂ ਦਾ ਗੈਪ ਦੇਖ ਲਓ ਤੁਸੀਂ, ਪੂਰੇ ਟੌਪ ਦੇ ਥਣ ਲੱਗੇ ਨੇ ਸੱਜਣੋ। ਕੱਦ ਕਾਠ ਵਾਲੀ ਮੱਝ ਹੈ ਵਾਕਈ, ਕੱਦ ਬਹੁਤ ਆ, ਬੇਲ ਬਹੁਤ ਆ ਝੋਟੀ ਦੀ। ਬਾਕੀ ਖੋਲ ਕੇ ਚਲਾ ਕੇ ਦਿਖਾ ਦਾਂਗੇ ਆਪਾਂ ਤੁਹਾਨੂੰ। ਲੈ ਸੱਜਣੋ, ਤੁਰਦੀ ਦੇ ਹਵਾਨੇ ਦੀ ਜੱਜਮੈਂਟ ਕਰ ਲਿਓ ਤੇ ਬਾਕੀ ਕੱਦ ਕਾਠ ਬਹੁਤ ਜ਼ਿਆਦਾ ਆ ਝੋਟੀ ਦੀ, ਬੇਲ ਬਹੁਤ ਹੈ ਤੇ ਬਾਕੀ ਹਵਾਨੇ ਵਾਲੇ ਵੀ ਜਾਂਦੀ ਆ ਸੱਜਣੋ ਕੰਡੇ ਕੱਢਦੀ। ਟਾਈਮ ਤਕਰੀਬਨ ਹਲੇ ਦੁਪਹਿਰ ਕੁ ਦਾ ਹੀ ਟਾਈਮ ਹੈ, ਹਜੇ ਡੰਗ ਦਾ ਟਾਈਮ ਬਣਿਆ ਨਹੀਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਐ ਨੂੰ ਚਲਾ ਦਿਓ ਜੀ, ਬਾਹ ਮੋੜ ਲਓ ਜੀ। ਬਾਕੀ ਸੱਜਣੋ ਖੂਬਸੂਰਤ ਜਾਨਵਰ ਨੇ, ਚੰਗੇ ਜਾਨਵਰ ਨੇ ਬਾਈ ਕੋਲ ਦੁੱਧ ਵਾਲੇ। ਬਾਹ ਮੋੜ ਲਓ ਜੀ। ਤੇ ਬਾਕੀ ਰੇਟ ਦੋਸਤੋ ਇਹਦਾ ਆਪਾਂ ਨੇ ਕਰਾਈ ਦਿੱਤਾ, ਸਾਰੀਆਂ ਮੱਝਾਂ ਦਾ ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਨੰਬਰ ਬਾਈ ਦਾ ਆਪਾਂ ਲਾ ਦਾਂਗੇ ਸਕਰੀਨ ਤੇ। ਜਿਹਨੂੰ ਵੀ ਇਹਨਾਂ 'ਚੋਂ ਕੋਈ ਝੋਟੀ ਪਸੰਦ ਆਊਗੀ ਸੱਜਣੋ, ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਜਿਹੜੀ ਮਰਜ਼ੀ ਝੋਟੀ ਦੀ ਚਵਾਈ ਕਰ ਲਿਓ। ਤੇ ਬਾਕੀ ਹੁਣ 2 ਨੰਬਰ ਵਾਲੀ ਤੇ ਲੈ ਚੱਲਦੇ ਆ, ਇਹਦੀ ਡਿਟੇਲ ਪੁੱਛਦੇ ਆ ਬਾਈ ਨੂੰ। ਬਾਈ ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਹੋ ਗਈ ਅੱਜ ਹਫਤਾ ਹੋਇਆ ਜੀ।
ਦੁੱਧ ਕਿੰਨਾ ਰੈਡੀ ਹੈ ਜੀ?
ਇਹਦੇ 14 ਕਿੱਲੋ ਤਿਆਰ ਹੈ ਜੀ ਪੂਰਾ।
14 ਤਿਆਰ ਹੈ, ਮਤਲਬ ਦੋ ਟਾਈਮ ਚਾਰ ਟਾਈਮ ਆਪਾਂ ਸਾਰੀਆਂ ਮੱਝਾਂ ਜੇ ਕੋਈ ਤਸੱਲੀ ਕਰੇ ਤਾਂ ਚਵਾ ਦਾਂਗੇ।
ਹਾਂਜੀ, ਚਾਹੇ 4 ਟਾਈਮ 6 ਟਾਈਮ ਜਿੰਨਾ ਟਾਈਮ ਮਰਜ਼ੀ ਚੋ ਸਕਦਾ ਬਾਈ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 1.25 ਹੈ ਜੀ।
1,25,000।
ਹਾਂਜੀ।
ਲੈ ਸੱਜਣੋ, ਇਹਦਾ ਥਣ ਹਵਾਨਾ ਦਿਖਾ ਦੇਣਾ ਮੈਂ। 14 ਕਿੱਲੋ ਦੁੱਧ ਬਾਈ ਕਹਿੰਦਾ ਤਿਆਰ ਹੈ, 2 ਟਾਈਮ 4 ਟਾਈਮ ਚੋ ਸਕਦੇ ਹੋ ਆ ਕੇ। ਤੇ ਬਾਕੀ ਇਹਨਾਂ ਚੋਂ ਆਪਾਂ 5-4 ਝੋਟੀਆਂ ਤੋਰ ਕੇ ਦਿਖਾਵਾਂਗੇ ਸੱਜਣੋ, ਜਾਨਵਰ ਜ਼ਿਆਦੇ ਨੇ, ਉਹਦੇ ਕਰਕੇ ਵੀਡੀਓ ਲੰਬੀ ਹੋ ਜੂਗੀ ਜ਼ਿਆਦੇ।
ਆ ਤੋਰ।
ਤੇ ਬਾਈ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ।
941399295। ਤੇ ਇੱਕ ਨੰਬਰ ਹੋਰ ਨੋਟ ਕਰ ਲਓ ਜੀ, 98776 88475।
ਠੀਕ ਆ ਜੀ, ਆ ਜਾਓ ਹਾਂਜੀ ਬੋਲੋ। ਹਾਂਜੀ, ਲੈ ਆ ਜਾਓ ਸੱਜਣੋ, ਹੁਣ ਤੁਹਾਨੂੰ 3 ਨੰਬਰ ਵਾਲੀ ਝੋਟੀ ਤੇ ਲੈ ਕੇ ਚੱਲਦੇ ਹਾਂ। ਮੂੰਹ ਮੱਥਾ ਦੇਖ ਲਓ, ਸਿੰਗ ਦੇਖ ਲਓ, ਬਿਲਕੁਲ ਰਿੰਗ ਸਿੰਗ ਹੈ। ਤੇ ਬਾਕੀ ਕੱਦ ਕਾਠ ਇਹ ਝੋਟੀ ਦਾ ਵੀ ਬਹੁਤ ਜ਼ਿਆਦਾ। ਇਹਦੀ ਡਿਟੇਲ ਪੁੱਛਦੇ ਹਾਂ ਬਾਈ ਤੋਂ ਆਪਾਂ। ਬਾਈ ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਇਹਦਾ?
ਇਹਦਾ ਦੂਜਾ ਸੂਆ ਜੀ।
ਇਹਦਾ ਵੀ ਦੂਜਾ ਸੂਆ।
ਹਾਂਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਆਈ ਅੱਜ ਚੌਥਾ ਦਿਨ ਆ ਜੀ, ਬੌਲੇ 'ਚ ਹੀ ਆਈ ਹਜੇ।
ਅੱਛਾ, ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਇਹ ਤੋਂ?
ਇਹ 16 ਕਿੱਲੋ ਦੁੱਧ ਦਊ ਜੀ। ਇਹ ਆਪਣੀ ਘਰ ਦੀ ਝੋਟੀ ਹੈ ਜੀ ਆਪਦੀ।
ਅੱਛਾ, 16 ਦੀ ਗਾਰੰਟੀ ਤੇ ਆਪਾਂ ਦੇ ਦਾਂਗੇ।
ਹਾਂਜੀ।
ਇਹਨੂੰ ਤੋਂ ਚਲਾ ਦਿਓ ਬਾਈ ਖੋਲ ਕੇ।
ਪਹਿਲੇ ਸੂਏ 14.5 ਕਿੱਲੋ ਦੁੱਧ ਚੋਇਆ ਜੀ।
ਠੀਕ ਆ ਜੀ। ਲੈ ਸੱਜਣੋ, ਇਹ ਵੀ ਕੱਦ ਕਾਠ ਵਾਲੀ ਝੋਟੀ ਆ, ਚੰਗੀ ਝੋਟੀ ਹੈ। ਤੇ ਬਾਕੀ ਸਿੰਗ ਸੁੰਗ ਰਿੰਗ ਸਿੰਗ ਹੈ। ਤੇ ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਨੇੜ ਤੋਂ ਸੱਜਣੋ, ਥੋੜਾ ਡਰਦੀ ਆ ਕੈਮਰੇ ਤੋਂ, ਜੋ ਤੁਰੂਗੀ ਜੱਜਮੈਂਟ ਕਰ ਲਿਓ। ਖੋਲਿਓ ਜੀ ਇਹਨੂੰ। ਲੈ ਸੱਜਣੋ, ਜਾਨਵਰ ਸਾਰੇ ਨਾ ਬਾਈ ਕੋਲ ਟੌਪ ਦੇ ਨੇ, ਸਿਰੇ ਵਾਲੇ ਜਾਨਵਰ ਨੇ। ਬਾਕੀ 14-15 ਜਾਨਵਰ ਨੇ ਸੱਜਣੋ, ਇਹਨਾਂ ਚੋਂ ਮੈਨੂੰ ਨਹੀਂ ਲੱਗਦਾ ਵੀ ਕੋਈ ਸੱਜਣ ਨੂੰ ਮੁੜਨਾ ਪਊਗਾ, ਕਿਉਂਕਿ ਕੋਈ ਨਾ ਕੋਈ ਜਾਨਵਰ ਕਿਸੇ ਨਾ ਕਿਸੇ ਵੀਰ ਨੂੰ ਪਸੰਦ ਆ ਜਾਊਗਾ। ਵਾਰ-ਵਾਰ ਉਹੀ ਗੱਲ ਕਹਿੰਦਾ ਮੈਂ, ਕਿਉਂਕਿ ਸਵੇਰੇ ਇਹ 5-6 ਵਜੇ ਦੇ ਚੋਏ ਹੋਏ ਨੇ ਜਾਨਵਰ। ਬਸ ਘੁਮਾ ਲਓ ਜੀ। ਉਸ ਹਿਸਾਬ ਨਾਲ ਦੁਪਹਿਰ ਦਾ ਸਮਾਂ ਸੱਜਣੋ, ਹਵਾਨੇ ਦੀ ਜੱਜਮੈਂਟ ਕਰ ਲਿਓ। ਤੇ ਬਾਕੀ ਡੰਗ ਤੇ ਆ ਕੇ ਚੈੱਕ ਕਰ ਲਿਓ, 2 ਟਾਈਮ 4 ਟਾਈਮ ਬਾਈ ਕਹਿੰਦਾ ਆਪਣੇ ਕੋਲ ਆ ਕੇ ਚੋ ਕੇ ਦੇਖ ਲਿਓ, ਰਹਿ ਪਿਓ ਦੂਰ ਵਾਲੇ ਸੱਜਣ। ਆ ਜਾਓ ਜੀ। ਇਹ 3 ਨੰਬਰ ਦੀ ਬਾਈ ਹੈ ਨਾ। ਤਾਂ ਸੱਜਣੋ ਨੰਬਰ ਨੋਟ ਕਰੀ ਜਾਇਓ, ਉਸ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਲਿਓ। ਆ ਜਾਓ ਜੀ। ਆਹ ਲੱਗਿਆ ਤੁਹਾਨੂੰ 4 ਨੰਬਰ ਝੋਟੀ ਦਿਖਾਉਣ, ਇਹ ਵੀ ਕਾਠ ਵਾਲੀ ਝੋਟੀ ਹੈ ਤੇ ਬਾਕੀ ਰਿੰਗ ਸਿੰਗ ਵਾਲੀ ਹੈ। ਬਾਈ ਇਹਦਾ ਸੂਆ ਕਿਹੜਾ ਜੀ?
ਇਹ ਦੂਜਾ ਸੂਆ ਜੀ। ਦੂਜਾ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ 9 ਕੁ ਦਿਨ ਹੋਇਆ ਜੀ ਇਹਨੂੰ ਅੱਜ।
ਇਹਦੇ ਥੱਲੇ ਦੁੱਧ ਕਿੰਨਾ ਕੁ ਰੈਡੀ ਹੈ ਜੀ?
ਇਹਦੇ ਥੱਲੇ 14 ਕਿੱਲੋ ਹੀ ਇਹਦੇ ਥੱਲੇ ਤਿਆਰ ਹੈ ਜੀ।
ਰੇਟ ਬਾਈ ਦਾ ਬਾ ਫਿਕਸ ਰੇਟ ਹੀ ਦੱਸੀ ਜਾਈ ਬਾਈ ਹਨਾ, ਉਹ 'ਚ ਕੋਈ ਗੁੰਜਾਇਸ਼ ਨਾ ਰੱਖੀ।
ਇਹਦਾ 1.5 ਲੱਖ ਹੈ ਜੀ। ਹਾਂਜੀ, ਫਿਕਸ ਜਮਾ ਬਾਈ, ਬਾਕੀ ਤੁਸੀਂ ਆਪ ਹੀ ਦੇਖ ਲਓ।
ਹਾਂਜੀ, ਬਾਕੀ ਚੜਾਈ ਚੜੂਈ ਵਾਲਾ ਜਾਨਵਰ ਹੈ ਸੱਜਣੋ। ਇੱਕ ਵਾਰ ਥਣ ਥੁਣ ਦਿਖਾ ਦੇਣਾ ਇਹਦਾ ਵੀ ਮੈਂ। ਥਣ ਹਵਾਨਾ ਚੰਗਾ ਲੱਗਿਆ ਜਾਨਵਰ, ਬਸ ਖੇਤਾਂ 'ਚ ਰਹਿਣ ਕਰਕੇ ਬਾਈ ਹੋਰੀ ਡਰਦੇ ਆ, ਥੋੜੇ ਜਿਹੇ ਘੱਟ ਆਉਂਦੇ ਆ ਉਰੇ ਸੱਜਣ। 5 ਨੰਬਰ ਵਾਲੀ ਤੇ ਆ ਜਾਓ ਹੁਣ। ਹੁਣ ਲੱਗਿਆ ਸੱਜਣੋ ਤੁਹਾਨੂੰ 5 ਨੰਬਰ ਵਾਲੀ ਝੋਟੀ ਦਿਖਾਉਣ, ਤੇ ਬਾਕੀ ਇਹਦੀ ਡਿਟੇਲ ਪੁੱਛ ਲਈਏ ਬਾਈ ਨੂੰ।
ਇਹ ਵੀ ਦੂਜਾ ਸੂਆ ਜੀ।
ਇਹ ਵੀ ਸਾਰੀ ਦੂਜਾ ਸੂਆ ਨੇ ਬਾਈ।
ਹਾਂਜੀ, ਇਹ ਦੂਜਾ ਸੂਆ ਜੀ।
ਇਹਦਾ ਰੇਟ?
ਇਹਦਾ ਰੇਟ ਹੈਗਾ ਜੀ, ਇਹਦਾ 1.40 ਹੈ ਜੀ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ 10 ਕੁ ਦਿਨ ਇਹਨੂੰ ਹੋ ਗਏ ਜੀ।
ਦੁੱਧ ਕਿੰਨਾ ਰੈਡੀ ਆ ਜੀ?
ਦੁੱਧ 15 ਕਿੱਲੋ ਇਸ ਟਾਈਮ ਚੋ ਕੇ ਦੇ ਸਕਦੇ ਹਾਂ ਜੀ ਆਪਾਂ।
ਅੱਛਾ, ਇਹਨੂੰ ਤੋਰ ਦਿਓ ਬਾਈ। ਸੱਜਣੋ, ਇਹ ਝੋਟੀ ਵੀ ਦੂਜਾ ਸੂਆ ਰਿੰਗ ਸਿੰਗ ਚ ਹੈ।
ਤੋਰ ਦੇ।
ਬਾਕੀ ਦੁੱਧ ਵਾਲੇ ਜਾਨਵਰ ਨੇ ਸਾਰੇ ਤੇ ਕੁਆਲਿਟੀ ਵੀ ਹੈ ਚੰਗੀ। ਤੇ ਬਾਕੀ ਸੱਜਣੋ ਜਦੋਂ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ। ਬਾਕੀ ਨੇੜ ਆ ਕੇ ਤਸੱਲੀ ਕਰਕੇ 2 ਟਾਈਮ 4 ਟਾਈਮ ਚੋਣ ਦਾ ਤੁਹਾਡਾ ਫਰਜ਼ ਬਣਦਾ ਸੱਜਣੋ। ਚਲਾ ਦਿਓ ਜੀ ਇਹਨੂੰ। ਬਾਹ ਮੋੜ ਲਓ ਜੀ ਉਰੋਂ, ਬਾਹ ਮੋੜ ਲਓ ਇੱਥੋਂ ਬਾਹਰੋਂ।
ਬਾਕੀ ਤਕਰੀਬਨ ਹੁਣ ਤੱਕ ਸਾਰੀਆਂ ਦੂਜੇ ਸੂਏ ਦੀਆਂ ਨੇ। ਇੱਕ ਝੋਟੀ ਆਪਾਂ 20 ਕਿੱਲੋ ਤਿਆਰ ਵਾਲੀ ਤੀਜੇ ਸੂਏ ਵਾਲੀ ਦਿਖਾਈ ਹੈ। ਤੇ ਨੰਬਰ ਸੱਜਣੋ ਕਰੀ ਜਾਇਓ ਨੋਟ ਇਹਨਾਂ ਦੇ, ਤੇ ਰੇਟ ਬਾਈ ਨੂੰ ਫੋਨ ਮਿਲਾ ਲਿਓ, ਰੇਟ ਹੋ ਜਾਂਦਾ ਹੁੰਦਾ, ਕੋਈ ਦਿੱਕਤ ਨਹੀਂ। ਲੈ ਹੁਣ ਲੈ ਕੇ ਚੱਲਦੇ ਆ ਤੁਹਾਨੂੰ 6ਵੇਂ ਨੰਬਰ ਤੇ। ਲੈ ਆ 6ਵੇਂ ਨੰਬਰ ਤੇ ਲੈ ਕੇ ਚੱਲਦੇ ਆ ਤੁਹਾਨੂੰ ਸੱਜਣੋ, ਇਹਦੀ ਡਿਟੇਲ ਪੁੱਛਦੇ ਆ ਆਪਾਂ ਬਾਈ ਨੂੰ। ਬਾਈ ਇਹਦਾ ਸੂਆ ਕਿਹੜਾ?
ਇਹਦਾ ਤੀਜਾ ਸੂਆ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਗੱਭਣ ਆ ਜੀ।
ਅੱਛਾ, ਗੱਭਣ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਕੱਢਦੀ ਆ?
ਇਹ 4 ਕੁ ਦਿਨ ਲਊ ਜੀ, 4 ਦਿਨ ਰਹਿ ਗਏ ਜੀ ਇਹਦੇ ਬਸ।
ਅੱਛਾ, ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਦੁੱਧ ਦਾ ਰਿਕਾਰਡ ਪਿਛਲੇ ਸੂਏ ਦਾ ਜੀ 16 ਕਿੱਲੋ ਵਾਂਗੂ ਹੈਗਾ ਜੀ।
ਅੱਛਾ, ਮਤਲਬ 15 ਦੇ ਦੇ ਦਾਂਗੇ ਆਪਾਂ, 15 ਕਹਿ ਕੇ।
ਨਹੀਂ, 16 ਦਵਾਂਗੇ ਜੀ।
ਅੱਛਾ, 16 ਦੀ ਗਾਰੰਟੀ ਦੀ ਜਾਊਗੀ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ 1,40 ਜੀ।
1,40,000। ਹੁਣ ਸੱਜਣੋ ਆਪਾਂ 8ਵੇਂ ਨੰਬਰ ਤੇ ਪਹੁੰਚ ਗਏ। ਇਹ ਝੋਟੀ ਵੀ ਗੱਭਣ ਆ। 7ਵਾਂ ਤੇ 8ਵਾਂ ਨੰਬਰ ਵਾਲੀਆਂ ਦੋਨੇ ਝੋਟੀਆਂ ਗੱਭਣ ਨੇ। ਬਾਕੀ ਤਕਰੀਬਨ ਸਾਰੀਆਂ ਤਾਜ਼ੀਆਂ ਸੂਈਆਂ ਹੋਣਗੀਆਂ। ਇੱਧਰ ਤੋਂ ਥਣ ਥੁਣ ਦਿਖਾ ਦੇਣੇ, ਥਣ ਥਣੋਟ ਇਹਦੇ ਵੀ ਚੰਗਾ ਲੱਗਿਆ ਝੋਟੀ ਦੇ। ਤੇ ਬਾਕੀ ਮੇਰਾ ਖਿਆਲ ਆ ਕੱਚੀ ਆ ਬਾਈ ਹਜੇ, ਹਨਾ?
ਹਾਂਜੀ ਬਾਈ, ਇਹ ਲੈਂਦੀ ਆ ਜੀ 10 ਕੁ ਦਿਨ।
10 ਦਿਨ ਕੱਢਦੀ ਆ।
ਹਾਂਜੀ।
ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਤੀਜਾ ਸੂਆ ਜੀ। ਇਹਦਾ ਦੁੱਧ 20 ਕਿੱਲੋ ਆਪਾਂ ਚਾਹੇ ਅਗਲਾ ਸੂਈ ਤੋਂ ਲੈ ਜੇ, ਨਾਪ ਕੇ ਦੇਵਾਂਗੇ।
ਹਾਂਜੀ। ਅੱਛਾ, ਚਾਹੇ ਕੋਈ ਸੱਜਣਾ ਆਪਣੇ ਨਾਲ ਸਾਈ ਕਰ ਲਿਆ ਕੇ।
ਹਾਂਜੀ ਹਾਂਜੀ, ਸਾਈ ਕਰ ਲਏ ਚਾਹੇ, ਆਪਾਂ 20 ਕਿੱਲੋ ਦੁੱਧ ਨਪਾ ਕੇ ਫੇਰ ਦੇਵਾਂਗੇ।
ਅੱਛਾ, ਫਿਰ 20 ਵਾਲਾ ਰੇਟ ਇਹਦਾ ਅੱਡ ਹੋਊ ਬਾਈ?
ਹਾਂਜੀ, ਇਹਦਾ 1.5 ਲੱਖ ਹੈ ਜੀ।
1.5 ਲੱਖ ਰੁਪਈਆ ਰੇਟ ਹੈ।
ਹਾਂਜੀ ਬਾਈ।
ਉਹ ਜੇ ਹੁਣ ਕੋਈ ਲੈਣਾ ਚਾਹੇ ਗੱਭਣ?
ਗੱਬਣ ਵੀ ਲਿਆ ਸਕਦੇ ਜੀ, ਆਪਣੀ ਫੁੱਲ ਗਾਰੰਟੀ ਹੈ ਜੀ।
ਨਹੀਂ, ਗੱਭਣ ਕਿੰਨੇ ਹੀ ਦੇ ਦਾਂਗੇ ਆਪਾਂ?
ਰੇਟ ਮਾਨ ਤਾਨ ਕਰਾਂਗੇ ਜੀ, ਬਾਹਲਾ ਫਿਕਸ ਪ੍ਰਾਈਸ ਹੀ ਆ ਬਸ।
ਅੱਛਾ, ਡੇਢ ਚ ਆਪਾਂ 20 ਕਿੱਲੋ ਤਿਆਰ ਵੀ ਦੇ ਦਾਂਗੇ।
ਹਾਂਜੀ ਤੁਸੀਂ, ਹਾਂਜੀ ਹਾਂਜੀ, ਤਿਆਰ ਕਰਕੇ ਲੈਣੀ ਆ ਤਾਂ ਵੀ ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ ਜੀ। ਬਾਕੀ ਆ ਜਾਓ ਸੱਜਣੋ, ਹੁਣ ਅੱਗੇ ਦਿਖਾਉਣੇ ਆ ਹੋਰ ਝੋਟੀਆਂ ਤੁਹਾਨੂੰ। ਲੈ ਸੱਜਣੋ, ਆਪਾਂ ਹੁਣ ਪਹੁੰਚ ਚੁੱਕੇ ਆ 8 ਨੰਬਰ ਤੇ। ਇਹ ਵੀ ਝੋਟੀ ਚੰਗੀ ਆ, ਸਿੰਗ ਸੁੰਗ ਬਿਲਕੁਲ ਰਿੰਗ ਸਿੰਗ ਹੈ। ਨੰਬਰ ਤੁਹਾਨੂੰ ਮੈਂ ਤਾਂ ਦੱਸਦਾ ਸੱਜਣੋ ਕਿਉਂਕਿ ਜਾਨਵਰ ਜ਼ਿਆਦੇ ਨੇ, ਐ ਬਾਈ ਨੂੰ ਪਤਾ ਨਹੀਂ ਲੱਗਣਾ, ਬਾਈ ਵੀ ਉਲਝੀ ਜਾਊਗਾ ਤੇ ਤੁਸੀਂ ਵੀ ਉਲਝੀ ਜਾਓਗੇ। ਬਾਕੀ ਥਣ ਹਵਾਨਾ ਸੱਜਣੋ, ਨਾੜਾਂ ਨੂੜਾਂ ਚੰਗੀਆਂ ਨੇ ਲੇਵੇ ਤੇ। ਬਾਕੀ ਡਿਟੇਲ ਪੁੱਛਦੇ ਆ ਜੀ ਬਾਈ ਨੂੰ। ਬਾਈ ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ?
ਇਹਨੂੰ 11 ਦਿਨ ਹੋ ਗਏ ਬਾਈ ਅੱਜ।
ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ 16 ਕਿੱਲੋ ਦੁੱਧ ਇਸ ਟਾਈਮ ਤਿਆਰ ਹੈ ਜੀ।
16 ਰੈਡੀ ਆ।
ਹਾਂਜੀ।
ਰੇਟ ਇਹਦਾ?
ਇਹਦਾ ਰੇਟ 1,20 ਹੈ ਜੀ।
1,20,000।
ਹਾਂਜੀ।
ਇਹਨੂੰ ਖੋਲ ਕੇ ਚਲਾ ਦਿਆਂ, ਇੱਥੋਂ ਘੁਮਾ ਲਈ ਬਸ।
ਆ ਚਲਾ ਦੇ।
ਲੈ ਸੱਜਣੋ, 1,20,000 ਰੇਟ ਹੈ। ਬਾਈ ਕਹਿੰਦਾ 16 ਕਿੱਲੋ ਦੁੱਧ ਇਹ ਥੱਲੇ ਤਿਆਰ ਆ, ਦੂਜੇ ਸੂਏ ਆ। ਤੇ ਬਾਕੀ ਸੱਜਣੋ ਝੋਟੀ ਚੰਗੀ ਆ, ਸੁਥਰੀ ਆ ਸਾਰੀ, ਸਿੰਗ ਸੁੰਗ ਵੀ ਕੁੰਡਾ ਪੂਰਾ। ਤੇ ਬਾਕੀ ਸ਼ਕੀਨ ਝੋਟੀ ਆ। ਇਹਨੂੰ ਚਲਾ ਦੀ ਬਾਈ। ਸਵੇਰੇ ਕਿੰਨੇ ਵਜੇ ਚੋਈਆਂ ਹੋਈਆਂ ਆਪਣੀਆਂ?
ਸਵੇਰੇ 6 ਵਜੇ ਬਾਈ।
6 ਵਜੇ। ਹੁਣ ਕਿੰਨਾ ਟਾਈਮ ਹੋ ਗਿਆ?
5:30 ਵਜੇ ਲੱਗਦੇ ਆ ਬਾਈ ਚੋਣ।
ਅੱਛਾ ਜੀ।
ਕੋਈ ਬਸ 6 ਚ ਆ ਜਾਂਦੀ ਆ, ਕੋਈ 6:15 ਚ ਬਸ।
ਬਾ ਕਮਾਲ ਆ ਬਾਈ, ਤੁਰਦੀ ਨਹੀਂ ਡਰਦੀ ਆ। ਲੈ ਸੱਜਣੋ, ਹੁਣ ਆ ਗਿਆ ਆਪਾਂ 9ਵੇਂ ਨੰਬਰ ਤੇ। ਇਹਦੀ ਕੀ ਡਿਟੇਲ ਆ ਬਾਈ? ਇਹਦੀ ਡਿਟੇਲ ਵੀ ਦੱਸ ਦਿਓ।
ਇਹਦਾ ਤੀਜਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 7 ਕੁ ਦਿਨ ਹੋਏ ਜੀ ਅੱਜ।
ਦੁੱਧ ਕਿੰਨਾ ਰੈਡੀ ਆ ਇਹ ਹਲੇ?
ਦੁੱਧ ਬਾਈ 13 ਕਿੱਲੋ ਤਿਆਰ ਹੈ ਇਸ ਟਾਈਮ।
13 ਕਿੱਲੋ।
ਹਾਂਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਵੀ 1,20 ਹੈ ਜੀ।
1,20,000।
ਹਾਂਜੀ।
ਦੂਜਾ ਸੂਆ?
ਤੀਜਾ ਜੀ।
ਲੈ ਸੱਜਣੋ, ਆਹ ਤੀਜੇ ਸੂਏ ਵਾਲੀ ਝੋਟੀ ਲੱਗਿਆ ਤੁਹਾਨੂੰ ਇੱਕ ਦਿਖਾਉਣ। ਮੂੰਹ ਮੱਥਾ ਦੇਖ ਲਓ, ਸਿੰਗ ਸਿੰਗ ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਕੀ ਨੰਬਰ ਵਾਈਜ਼ ਸੱਜਣੋ ਬਾਈ ਨਾਲ ਕਰ ਲਿਓ ਸੰਪਰਕ, ਕਿਉਂਕਿ ਨੰਬਰਾਂ ਨਾਲ ਹੀ ਪਤਾ ਲੱਗੂਗਾ, ਊਂ ਤਾਂ ਕਨਫਿਊਜ਼ ਹੋ ਜਾਓਗੇ ਸੱਜਣੋ ਤੁਸੀਂ, ਜਾਨਵਰ ਖਾਸੇ ਨੇ। ਤੇ ਰੇਟ ਬਾਈ ਨੇ ਇਹਦਾ ਦੱਸਤਾ, ਨੰਬਰ ਬਾਈ ਦਾ ਲਾ ਦੂੰਗਾ ਮੈਂ ਵੀਡੀਓ ਦੇ ਵਿੱਚ ਹੀ।
8, 9, 10।
ਲੈ ਸੱਜਣੋ, ਹੁਣ ਆਪਾਂ ਪਹੁੰਚ ਚੁੱਕੇ ਹਾਂ 10ਵੇਂ ਨੰਬਰ ਤੇ। ਇਹਦੀ ਕੀ ਡਿਟੇਲ ਆ ਬਾਈ?
ਇਹਦਾ ਬਈ ਤੀਜਾ ਸੂਆ ਹੈਗਾ, ਇਹਨੂੰ 5 ਕੁ ਦਿਨ ਹੋਇਆ ਜੀ ਸੂਈ ਨੂੰ ਅੱਜ।
ਦੁੱਧ ਕਿੰਨਾ ਕੁ ਰੈਡੀ ਆ?
ਦੁੱਧ ਇਹਦੇ ਥੱਲੇ ਇਸ ਟਾਈਮ 14 ਕਿੱਲੋ ਤਿਆਰ ਹੈ ਜੀ।
14 ਕਿੱਲੋ ਤਿਆਰ ਹੈ 5 ਦਿਨਾਂ 'ਚ।
ਹਾਂਜੀ ਬਾਈ।
ਫਿਰ ਤਾਂ ਜ਼ਿਆਦਾ ਦੁੱਧ ਕਰੂਗੀ ਹੋਰ ਵੀ ਬਾਈ, ਹੈ ਨਾ?
ਹਾਂਜੀ ਹਾਂ, ਹਜੇ 1.5-2 ਕਿੱਲੋ ਤੱਕ ਹੋਰ ਵੱਧ ਸਕਦੀ ਹੈ ਜੀ।
ਰੇਟ ਕੀ ਰਹੂਗਾ ਜੀ, ਫਿਕਸ ਰੇਟ?
ਇਹਦਾ 1.10 ਆ ਜੀ।
1,10,000।
ਹਾਂਜੀ।
ਸੂਆ ਕਿਹੜਾ ਦੱਸਿਆ ਇਹਦਾ?
ਇਹਦਾ ਤੀਜਾ ਸੂਆ ਜੀ।
ਆਹ ਸੱਜਣੋ 10ਵੇਂ ਨੰਬਰ ਵਾਲੀ ਤੀਜੇ ਸੂਏ ਝੋਟੀ ਆ। ਇੱਕ ਵਾਰੀ ਇਧਰੋਂ ਹਵਾਨਾ ਹਵੂਨਾ ਦਿਖਾਉਣਾ ਇਹਦਾ ਮੈਂ, ਜਦੋਂ ਐ ਨੂੰ ਜਾਊਗੀ ਕਰ ਲਿਓ ਜੱਜਮੈਂਟ। ਬਾਕੀ ਦੁਪਹਿਰ ਦਾ ਸਮਾਂ, ਬਾਈ ਹੋਰਾਂ ਦੀਆਂ ਸਵੇਰੇ 6 ਵਜੇ ਦੀਆਂ ਚੋਈਆਂ ਹੋਈਆਂ ਨੇ। ਆਪਾਂ ਹੁਣ ਆ ਗਏ ਸੱਜਣੋ 11ਵੇਂ ਨੰਬਰ ਤੇ। ਇਹ ਵੀ ਝੋਟੀ ਚੰਗੀ ਆ। ਤੇ ਬਾਕੀ ਸੱਜਣੋ ਇੱਕ ਗੱਲ ਹੈ, ਝੋਟੀਆਂ ਬਾਈ ਦੀਆਂ ਇੱਕ ਦੋ ਝੋਟੀਆਂ ਦਰਮਿਆਨੇ ਕੱਦ 'ਚ ਨੇ, ਬਾਕੀ ਸਾਰੀ ਤਕਰੀਬਨ ਕੱਦ ਕਾਠ ਵਾਲੇ ਜਾਨਵਰ ਨੇ, ਉੱਚੇ ਜਾਨਵਰ ਨੇ ਤੇ ਬਾਕੀ ਕੁਆਲਿਟੀ ਵਾਲੇ ਜਾਨਵਰ ਨੇ। ਤਕਰੀਬਨ ਬਾਈ ਕੋਲੇ ਨਾ 14-15 ਕਿੱਲੋ ਤੋਂ ਸਟਾਰਟ ਹੁੰਦੇ ਨੇ। ਬਾਈ ਇਹਦੀ ਡਿਟੇਲ ਦੱਸ ਦਿਓ।
ਇਹਦਾ ਬਈ 13 ਕਿੱਲੋ ਦੁੱਧ ਹੈਗਾ। ਇਹ ਹਾਂਜੀ, ਦੂਜਾ ਸੂਆ ਬਾਈ।
ਅੱਛਾ, 13 ਤਿਆਰ ਹੈ। ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਕੁ ਦਿਨ ਹੋਇਆ ਬਈ ਅਜੇ।
ਰੇਟ ਇਹਦਾ?
ਇਹਦਾ ਰੇਟ 1.5 ਹੈ ਜੀ।
1,05,000 ਰੁਪਇਆ।
ਹਾਂਜੀ।
ਇਹਦਾ ਰੇਟ ਸੱਜਣੋ 1,05,000 ਦੀ ਮਿਲੂਗੀ ਆਪਾਂ ਨੂੰ। 10 ਇਹ 11ਵੇਂ ਨੰਬਰ ਵਾਲੀ ਆਪਾਂ ਨੂੰ 1,05,000 ਚ ਮਿਲੂਗੀ। ਹੁਣ ਪਹੁੰਚ ਚੁੱਕੇ ਹਾਂ ਆਪਾਂ 12ਵੇਂ ਨੰਬਰ ਤੇ। ਇਹ ਵੀ ਇੱਕ ਵਾਰੀ ਥਣ ਹਵਾਨਾ ਦਿਖਾ ਦੇਣਾ ਇਧਰੋਂ ਤੇ ਬਾਕੀ ਡਿਟੇਲ ਫਿਰ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ। ਇਹਦਾ ਸੂਆ ਕਿਹੜਾ ਜੀ?
ਇਹ ਬਾਈ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਹੀ ਇਹਨੂੰ ਹੋਇਆ ਜੀ।
8 ਦਿਨ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ 13 ਕਿੱਲੋ ਦੁੱਧ ਇਸ ਟਾਈਮ ਤਿਆਰ ਹੈ ਬਾਈ।
ਰੇਟ ਬਾਈ ਦਾ?
ਰੇਟ ਇਹਦਾ 1.10 ਹੈ ਜੀ।
1,10,000।
ਹਾਂਜੀ।
ਇਹ ਦੂਜੇ ਸੂਏ ਵਾਲੀ ਝੋਟੀ ਸੱਜਣੋ 1,10,000 ਦੀ ਮਿਲੂਗੀ। ਇੱਕ ਵਾਰੀ ਸਿੰਗ ਸੁੰਗ ਦੇਖ ਲਓ, ਵਧੀਆ ਕੁਆਲਿਟੀ 'ਚ ਨੇ। ਆ ਹੁਣ 13ਵੇਂ ਨੰਬਰ ਵਾਲੀ ਝੋਟੀ ਦੇਖ ਲਿਓ ਸੱਜਣੋ, ਥਣ ਥੁਣ ਦਿਖਾ ਦੇਣਾ ਇੱਕ ਵਾਰੀ, ਡਿਟੇਲ ਆਪਾਂ ਇਹਦੀ ਬਾਈ ਤੋਂ ਲੈ ਲਾਂਗੇ ਜਾਣਕਾਰੀ ਸਾਰੀ। ਇਧਰੋਂ ਸਿੰਗ ਸੁੰਗ ਦੇਖ ਲਓ, ਮੂੰਹ ਮੱਥਾ ਦੇਖ ਲਓ, ਬਿਲਕੁਲ ਕੁੰਡੇ ਸਿੰਗਾਂ 'ਚ ਹੈ।
ਇਹਦਾ ਪਹਿਲਾ ਸੂਆ ਜੀ ਇਹਦਾ।
ਇਹਦਾ ਸੂਆ ਕਿਹੜਾ ਜੀ? ਪਹਿਲਾ ਸੂਆ।
ਹਾਂਜੀ ਹਾਂਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਬਾਈ ਹੋ ਗਏ 14 ਕੁ ਦਿਨ ਹੋਏ ਜੀ।
ਦੁੱਧ ਕਿੰਨਾ ਤਿਆਰ ਆ ਜੀ ਹੁਣ?
ਦੁੱਧ 12 ਕਿੱਲੋ ਤਿਆਰ ਹੈ ਜੀ ਇਸ ਟਾਈਮ।
ਰੇਟ ਇਹਦਾ ਬਾਈ?
ਇਹਦਾ ਰੇਟ 1.15 ਬਾਈ ਇਹਦਾ।
1,15,000।
ਹਾਂਜੀ।
ਇਹ ਝੋਟੀ ਸੱਜਣੋ ਪਹਿਲੇ ਸੂਏ ਵਾਲੀ 1,15,000 ਚ ਮਿਲੂਗੀ। ਹੁਣ ਪਹੁੰਚ ਚੁੱਕੇ ਆਪਾਂ ਲਾਸਟ ਝੋਟੀ ਤੇ। ਇਹਦਾ ਰੇਟ ਆਪਾਂ ਬਾਈ ਤੋਂ ਦਰਮਿਆਨਾ ਕਰਾਵਾਂਗੇ, ਕਿਉਂਕਿ ਦਰਮਿਆਨੀ ਝੋਟੀ ਹੈ, ਜਾਨਵਰ ਦੇ ਹਿਸਾਬ ਨਾਲ ਰੇਟ ਹੋ ਜਾਊਗਾ ਇਹਦਾ ਵੀ।
ਇਹਦਾ ਪਹਿਲਾ ਸੂਆ ਬਾਈ।
ਇਹਦਾ ਵੀ ਪਹਿਲਾ ਸੂਆ ਬਾਈ।
ਹਾਂਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 6 ਦਿਨ ਹੀ ਹੋਇਆ ਜੀ ਅਜੇ।
ਦੁੱਧ ਕਿੰਨਾ ਕੁ ਤਿਆਰ ਕਰ ਗਈ?
ਦੁੱਧ ਬਾਈ ਇਸ ਟਾਈਮ ਕਰ ਗਈ ਹੈ 11 ਕਿੱਲੋ।
11 ਕਿੱਲੋ।
ਹਾਂਜੀ।
ਕਾਠ ਦੇ ਹਿਸਾਬ ਨਾਲ ਕਾਠ ਛੋਟਾ ਯਾਰ, ਦੁੱਧ ਚੰਗਾ ਕਰ ਗਈ।
ਹਾਂਜੀ, ਦੁੱਧ ਬਾਈ ਬਹੁਤ ਹੈਗਾ ਦੁੱਧ 11 ਕਿੱਲੋ ਆਪਾਂ।
ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਇਹਦਾ 95,000 ਹੈ ਬਾਈ।
95,000।
ਹਾਂਜੀ।
ਨੰਬਰ ਫਿਰ ਬੋਲ ਦਿਓ ਬਾਈ ਇੱਕ ਵਾਰੀ।
98776 88475।
ਹਾਂਜੀ। ਲੈ ਮੱਝਾਂ ਤਾਂ ਸੱਜਣਾ ਤੇਰੀਆਂ ਸਾਰੀਆਂ ਦਿਖਾਤੀਆਂ, ਹੁਣ ਇੰਨਾ ਇੰਨਾ ਦੁੱਧ ਲੈ, ਇੰਨਾ ਪਾਉਣਾ ਕੀ ਹੈ ਇਹਨਾਂ ਨੂੰ?
ਬਾਈ ਫੀਡ ਆਪਦੀ ਤਿਆਰ ਕਰਕੇ ਪਾਉਣੇ ਆ ਜੀ।
ਅੱਛਾ ਜੀ।
ਹਾਂਜੀ, ਦਾਣਾ ਸਾਰਾ ਆਪਦਾ ਪਾਉਣੇ ਆ ਬਣਾ ਕੇ, ਬਾਕੀ ਅਚਾਰ ਪਾਉਣੇ ਜੀ ਨਾਲ ਮੱਕੀ ਦਾ।
ਆਪਦਾ ਘਰੇਲੂ। ਅੱਛਾ, ਕੀ ਕੀ ਪਾਉਣਾ ਦਾਣੇ 'ਚ ਫਿਰ?
ਦਾਣੇ 'ਚ ਸਾਰਾ ਟੋਟਲ ਮਾਲ ਹੀ ਪਵਾਈਦਾ ਜੀ, ਖਲਾਂ, ਬਾਕੀ ਆਪਣਾ ਅਨਾਜ ਸਾਰਾ ਹੀ, ਛੋਲੇ ਵਗੈਰਾ, ਵਧੀਆ ਦਾਣਾ ਕਲਾਸ ਪਾਈਦਾ ਬਾਈ।
ਅੱਛਾ ਜੀ। ਲੈ ਸੱਜਣੋ, ਬਾਈ ਦਾ ਨਾ ਤੁਹਾਨੂੰ ਭਾਂਡਾ ਦਿਖਾਉਣੇ ਆਪਾਂ ਦਾਣੇ ਵਾਲਾ ਕਿੱਡਾ ਜਗਾ।
ਅੱਜ ਤਾਂ ਹਜੇ ਇੱਕ ਭਿਉਣ ਵਾਲਾ।
ਲੈ ਸੱਜਣੋ, ਬਾਈ ਕਹਿੰਦਾ ਐਡੇ ਐਡੇ ਬਰਤਨ ਨਾ ਦੋ ਭਰ ਕੇ ਧਰਦਾ ਹੈ, ਇੱਕ ਪਿਆ ਦੂਜੇ ਪਾਸੇ ਬਾਈ। ਹੈਂ, ਭਿਉਂ ਕੇ ਪਾਉਣਾ ਕਿ ਬਾਲ ਕੇ ਪਾਉਣਾ ਫਿਰ ਆਪਾਂ?
ਨਾ, ਭਿਉਂ ਕੇ ਬਾਈ।
ਲਾ ਸੱਜਣੋ, ਕੁਆਲਿਟੀ ਹੁੰਦੀ ਆ ਬਾਈ ਦੀ, ਮੇਰਾ ਖਿਆਲ ਹੈ ਚਨਿਆਂ ਦੀ ਕੁਆਲਿਟੀ ਜ਼ਿਆਦਾ ਆ ਬਾਈ ਇਹਦੇ 'ਚ ਹਨਾ।
ਹਾਂਜੀ।
ਕੀ ਕੀ ਹੁੰਦਾ ਤਕਰੀਬਨ ਇਹਦੇ ਚ ਮੋਟਾ ਮੋਟਾ ਜਿਹਾ ਸਮਾਨ?
ਇਹ 'ਚ ਸਰੋਂ ਦੀ ਖਲ, ਬੜੇਵਿਆਂ ਦੀ ਖਲ, ਤੇ ਇਹ ਤੋਂ ਬਾਅਦ ਆ ਜਾਂਦਾ ਜੀ ਆਪਣਾ ਅਨਾਜ 'ਚ ਕਣਕ, ਮੱਕੀ, ਸੋਇਆਬੀਨ ਤੇ ਛੋਲੇ ਜੀ।
ਹਾਂਜੀ। ਅੱਛਾ, ਆਪਾਂ ਫੈਕਟਰੀ ਤੋਂ ਲਵੇ ਬਹਿ ਕੇ ਕਰਾਉਣੇ ਆ ਤਿਆਰ।
ਹਾਂਜੀ ਹਾਂਜੀ ਹਾਂਜੀ, ਉੱਥੋਂ ਮਾਲ ਲੈ ਕੇ ਉੱਥੇ ਤਿਆਰ।
ਰੇਟ ਕੀ ਰੇਟ ਜੇ ਪੈ ਜਾਂਦਾ ਇਹ ਫਿਰ?
ਇਹ ਰੇਟ ਆਪਾਂ ਨੂੰ ਪੈ ਜਾਂਦਾ ਜੀ 3000 ਵਾਂਗੂ ਜੀ।
3000 ਮੰਗੂ।
ਹਾਂਜੀ, 3000 ਤੋਂ ਕਿਤੇ 1000 100 ਕੁ ਪਲੱਸ ਹੋ ਜਾਂਦਾ ਜੀ ਬਸ।
ਅੱਛਾ ਜੀ।
ਹਾਂਜੀ
ਬਾਈ ਜਿਵੇਂ ਆਪਾਂ ਐਡਾ ਡੇਅਰੀ ਫਾਰਮ ਕਰ ਰੱਖਿਆ, ਵਿੱਚ ਬੰਦੇ ਕਹਿੰਦੇ ਨੇ ਡੰਗਰਾਂ ਨੂੰ ਕੁਝ ਬਚਦਾ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ, ਬਚਤ ਆਪਦੇ ਸਿਰ ਤੇ, ਜਿਹੇ ਜਿਹਾ ਆਪਾਂ ਪਾਵਾਂਗੇ ਉਹੇ ਜਿਹਾ ਕੱਢ ਲਾਂਗੇ।
ਮਤਲਬ ਵੀ ਕਿੰਨੇ ਘੱਟੋ ਘੱਟ ਕਿੰਨੇ ਦੁੱਧ ਵਾਲੀ ਮੱਝ ਬਚਾਉਂਦੀ ਆ ਆਪਾਂ ਨੂੰ, ਕਿੱਥੋਂ ਸਟਾਰਟ ਹੁੰਦੀਆਂ ਨੇ ਫਾਰਮ 'ਚ?
ਘੱਟੋ ਘੱਟ ਬਾਈ ਜੀ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ 13 14 ਪਲੱਸ ਮੱਝ ਲਓ, ਆਪਾਂ ਰੇਟ ਪਿੱਛੇ ਨਾ ਜਾਓ ਵੀ।
ਸੱਜਣੋ, ਮੈਂ ਵੀ ਕਹਿਣਾ ਹੁੰਦਾ ਤਕਰੀਬਨ ਤਕਰੀਬਨ ਤੁਹਾਨੂੰ ਵੀ 13 14, 14 ਕਿੱਲੋ ਤੋਂ ਘੱਟ ਵਾਲੀ ਮੱਝ ਕੁਝ ਬਚਾਉਂਦੀ ਨਹੀਂ ਬਾਈ, ਹਨਾ?
ਹਾਂਜੀ ਹਾਂਜੀ ਬਾਈ, ਹੁਣ ਆਪਣਾ ਆਹ ਮਾਲ ਖੜਾ ਹੀ ਆ, ਦੇਖੋ ਸਾਰੀ ਮੱਝ ਕੋਈ ਵੀ ਅਸੀਂ ਘਰੇ ਰੱਖੀ ਵੀ ਆ, 18 ਕਿੱਲੋ 20 ਕਿੱਲੋ ਤੋਂ ਘੱਟ ਵਾਲੀ ਮੈਂਸ ਨਹੀਂ ਬਾਹਰ।
ਉਹਦਾ ਖਾਂਦੀ ਆ ਆਪਣੇ ਪੱਲਿਓਂ। ਹਾਂਜੀ। ਟੋਟਲ ਜਾਨਵਰ ਕਿੰਨੇ ਰੱਖਦੇ ਆ ਡੇਅਰੀ ਤੇ ਆਪਾਂ ਬਾਈ?
ਟੋਟਲ ਬਾਈ ਜੀ ਆਪਣੇ ਕੋਲ 22 ਜਾਨਵਰ ਘਰੇ ਨੇ ਜੀ ਇਹ ਪੱਕੇ ਨੇ।
ਅੱਛਾ, ਬਾਕੀ ਆ 14 ਜਾਨਵਰ ਸੇ ਬਾਕੀ ਸੇਲ ਪਰਚੇਜ ਵਾਲੇ ਨੇ।
ਹਾਂ, ਬਾਕੀ ਆ ਸੇਲ ਪਰਚੇਜ ਤੇ ਰਹਿੰਦੇ ਆ ਜੀ। ਹਾਂਜੀ ਹਾਂਜੀ।
ਤੋਕੜ ਗੱਬਣ ਝੋਟੀ ਵੀ ਦੇ ਦਾਂਗੇ ਆਪਾਂ ਚੰਗੀ।
ਤੋਕੜ ਗੱਬਣ ਬਾਈ ਹਜੇ ਕੋਈ ਵਿਚਾਰ ਨਹੀਂ, ਅੱਗੇ ਦੱਸ ਦਾਂਗੇ ਜੀ ਤੁਹਾਨੂੰ ਜੇ ਕੋਈ ਬਣਿਆ ਆਪਣਾ।
ਅੱਛਾ ਅੱਛਾ ਜੀ, ਠੀਕ ਆ ਜੀ, ਓਕੇ ਜੀ, ਸ਼ੁਕਰੀਆ।
ਹਾਂਜੀ।
ਲੈ ਸੱਜਣੋ, ਅੱਜ ਆਪਾਂ ਬਾਈ ਦੇ ਫਾਰਮ ਤੋਂ 14 ਝੋਟੀਆਂ for sale ਦਿਖਾਈਆਂ ਨੇ। ਬਾਕੀ ਬਾਈ ਕਹਿੰਦਾ ਜੇ ਤੋਕੜ ਗੱਬਣ ਝੋਟੀਆਂ ਆਪਣੇ ਕੋਲ ਨਿਕਲਦੀਆਂ ਨੇ ਤਾਂ ਸੱਜਣੋ ਉਹ ਬਾਈ ਨਾਲ ਫੋਨ ਤੇ ਕਰ ਲਿਓ ਰਾਬਤਾ ਕਾਇਮ, ਜੇ ਝੋਟੀ ਹੋਈ ਕੋਈ ਬਾਈ ਤੁਹਾਨੂੰ ਜ਼ਰੂਰ ਦੱਸੂਗਾ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਿਓ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਬਾਕੀ ਸਾਰੇ ਸੱਜਣਾਂ ਦਾ ਧੰਨਵਾਦ।